MSG battery ਤੇ ਬਾਈ ਜੀ ਵੱਡੀ ਆਫਰ ਆ, ਚਾਂਦੀ ਦਾ ਸਿੱਕਾ ਆਪਣੇ ਘਰ ਲੈ ਜਾਓ, ਨਾਲ ਕੂਪਨ। ਬਾਈ ਜੀ, ਲਾਈਟ ਭੱਜਣ ਤੋਂ ਬੜੇ ਪਰੇਸ਼ਾਨ ਹੋ ਚੁੱਕੇ ਆ, ਲਾਈਟ ਆਉਂਦੀ ਨਹੀਂ ਬਾਈ ਜੀ, ਰਾਤ ਨੂੰ ਤੰਗ ਹੁੰਨੇ ਆ। ਤਾਂ ਹੁਣ ਬਾਈ ਜੀ Vermaelectronic ਵਾਲਿਆਂ ਨੇ ਵੱਡੀ ਆਫਰ ਦਿੱਤੀ ਆ ਬਾਈ ਜੀ, ਆਹ ਬੈਟਰਾ ਲੈ ਜਾਓ ਬਾਈ ਜੀ, MSG ਬੈਟਰਾ, ਨਾਲ ਚਾਂਦੀ ਦਾ ਸਿੱਕਾ ਬਿਲਕੁਲ ਫ੍ਰੀ।
ਫ੍ਰੀ। ਤੇ ਚਾਂਦੀ ਸਿੱਕੇ ਦੇ ਨਾਲ ਕੂਪਨ ਵੀ ਬਿਲਕੁਲ ਫ੍ਰੀ।
ਕੂਪਨ ਵੀ ਫ੍ਰੀ।
ਬਿਲਕੁਲ।
ਬੈਟਰੀ ਦੀ ਕੀ ਆਫਰ ਆ? ਕਿਉਂਕਿ ਲਾਈਟ ਭੱਜਦੀ ਆ, ਲੋਕ ਤੰਗ ਨੇ, ਪਰੇਸ਼ਾਨ ਨੇ, ਲਾਈਟ ਨਹੀਂ ਆਉਂਦੀ, ਉਹਦੇ ਕੀ ਆਫਰ ਆ?
MSG battery ਤੇ ਹੀ ਆਫਰ ਚੱਲ ਰਹੀ ਹੈ, ਜੋ ਕਿ ਤੁਸੀਂ ਕੋਈ ਵੀ ਕੰਪਨੀ ਦਾ ਪੁਰਾਣਾ ਬੈਟਰਾ ਆਪਣਾ ਨੂੰ ਦਿਓ ਤੇ ਆਪਣੇ ਤੋਂ ਬ੍ਰਾਂਡ ਨਿਊ MSG inverter ਤੇ ਬੈਟਰਾ ਆਪਣੇ ਘਰ ਲੈ ਜਾਓ, ਜਿਸ ਨਾਲ ਆਫਰ ਸਿਰਫ MSG company ਨੇ ਕੱਢੀ ਹੈ, ਜਿਹਦੇ ਨਾਲ ਜੀ ਚਾਂਦੀ ਦਾ ਸਿੱਕਾ ਨਾਲ ਇੱਕ ਕੂਪਨ ਬਿਲਕੁਲ ਫ੍ਰੀ।
ਚਾਂਦੀ ਦਾ ਸਿੱਕਾ ਫ੍ਰੀ?
ਬਿਲਕੁਲ ਸਹੀ ਸੁਣਿਆ।
ਨਾਲ ਕੂਪਨ ਵੀ?
ਹਾਂਜੀ।
ਪੱਕੀ ਗੱਲ ਆ?
ਪੱਕੀ ਗੱਲ ਹੈ।
ਝੂਠ ਤਾਂ ਨਹੀਂ?
ਬਿਲਕੁਲ ਵੀ ਨਹੀਂ।
ਇਹ ਵੀ 1 ਰੁਪਿਆ ਦੇ ਕੇ?
ਹਾਂਜੀ।
1 ਰੁਪਿਆ ਬਹੁਤ ਵੱਡਾ ਕੰਮ ਕਰਾ ਰਿਹਾ, ਕਿਉਂਕਿ 1 ਰੁਪਏ ਦੇ ਵਿੱਚ ਆਪਣਾ ਕੋਈ ਵੀ ਘਰ ਦਾ ਸਮਾਨ ਲਿਜਾ ਸਕਦੇ ਹੋ। ਬਾਕੀ ਫਾਈਲ ਖਰਚਾ?
ਬਿਲਕੁਲ ਵੀ ਨਹੀਂ ਲੱਗਣਾ, ਬਜਾਜ ਤੇ ਤਾਂ ਬਿਲਕੁਲ ਵੀ ਨਹੀਂ ਲੱਗਣਾ ਫਾਈਲ ਖਰਚਾ।
ਆਫਰ ਕਿੰਨੇ ਦਿਨਾਂ ਲਈ ਆ?
ਇਹ ਆਪਣੀ ਆਫਰ ਚੱਲੂਗੀ 2 ਜੁਲਾਈ ਤੱਕ।
ਲਓ ਬਾਈ ਜੀ, 2 ਜੁਲਾਈ ਤੱਕ ਆਫਰ ਦਿੱਤੀ ਆ Vermaelectronic ਵਾਲਿਆਂ ਨੇ। ਬਹਿਰੂ ਰੋਡ ਦੇ ਉੱਤੇ ਇਹ ਸ਼ਾਪ ਆ ਬਾਈ, ਜਿੱਥੇ AC, cooler machine, washing machine, ਕੋਈ ਵੀ ਚੀਜ਼ ਖਰੀਦੋ, 1 ਰੁਪਿਆ ਲੈ ਕੇ ਆਓ ਤੇ ਨਾਲ ਆਧਾਰ ਕਾਰਡ ਲਿਆਓ ਬਾਈ ਜੀ, ਲੈ ਜਾਓ ਆਪਣੇ ਘਰ। ਫਾਈਲ ਖਰਚਾ 7 ਦਿਨਾਂ ਲਈ ਆਫਰ ਆ ਬਾਈ ਜੀ, ਕੋਈ ਵੀ ਫਾਈਲ ਖਰਚਾ ਨਹੀਂ, ਭਰਾਵਾਂ ਨੇ ਆਫਰ ਦਿੱਤਾ। ਪਰੇਸ਼ਾਨ ਹੋ ਚੁੱਕੇ ਆ, ਲਾਈਟ ਆਉਂਦੀ ਨਹੀਂ ਬਾਈ ਜੀ, ਰਾਤ ਨੂੰ ਤੰਗ ਹੁੰਨੇ ਆ। ਤਾਂ ਹੁਣ ਬਾਈ ਜੀ Vermaelectronic ਵਾਲਿਆਂ ਨੇ ਵੱਡੀ ਆਫਰ ਦਿੱਤੀ ਆ ਬਾਈ ਜੀ, ਆਹ ਬੈਟਰਾ ਲੈ ਜਾਓ ਬਾਈ ਜੀ, MSG ਬੈਟਰਾ, ਨਾਲ ਚਾਂਦੀ ਦਾ ਸਿੱਕਾ ਬਿਲਕੁਲ ਫ੍ਰੀ।
ਫ੍ਰੀ। ਤੇ ਚਾਂਦੀ ਸਿੱਕੇ ਦੇ ਨਾਲ ਕੂਪਨ ਵੀ ਬਿਲਕੁਲ ਫ੍ਰੀ।
ਕੂਪਨ ਵੀ ਫ੍ਰੀ।
ਬਿਲਕੁਲ।
ਕਿਆ ਬਾਤ ਆ ਬਾਈ ਜੀ। ਇੱਕ ਹੋਰ ਗੱਲ ਬਾਈ ਜੀ, 7 ਦਿਨਾਂ ਦੀ ਆਫਰ ਆ ਤੇ ਉਹਦੇ ਵਿੱਚ ਬਾਈ ਜੀ ਬਜਾਜ ਖਰਚਾ ਕੋਈ ਨਹੀਂ, 1 ਰੁਪਿਆ ਲੈ ਕੇ ਆਓ ਤੇ ਨਾਲ ਆਧਾਰ ਕਾਰਡ ਲੈ ਕੇ ਆਓ ਬਾਈ ਜੀ, ਇਹ ਲੈ ਜਾਓ। ਖਾਸੀਅਤ ਕੀ ਆ ਬਾਈ ਜੀ, ਇਹ ਕੀ ਕੀ ਦੇ ਰਹੇ ਹੋ ਤੁਸੀਂ?
ਜਿਹੜਾ ਆਪਣਾ ਇਹ ਵਾਲਾ ਇਨਵਰਟਰ ਹੈ, ਕਿਸੇ ਹੋਰ ਕੰਪਨੀ ਦਾ 1100 ਵਾਲਾ ਇਨਵਰਟਰ, ਆਪਣਾ MSG 900 ਵਾਲਾ ਇਨਵਰਟਰ ਟੱਕਰ ਦਿੰਦਾ 1100 ਨੂੰ।
ਹਾਂਜੀ। ਹਾਂਜੀ, ਪੱਕੀ ਗੱਲ ਹੈ?
ਪੱਕੀ ਗੱਲ।
ਝੂਠ ਤਾਂ ਨਹੀਂ?
ਬਿਲਕੁਲ ਵੀ ਨਹੀਂ।
ਲਓ ਬਾਈ ਜੀ, MSG betra ਆ ਗਿਆ ਟੱਕਰ ਦੇਣ ਬਾਕੀ ਬੈਟਰੀਆਂ ਨੂੰ। ਆਹ ਚੈੱਕ ਕਰ ਲਓ, ਵਜਨ ਇਹਦਾ ਬਹੁਤ ਜ਼ਿਆਦਾ, ਆ ਲਓ, ਚੱਕਿਆ ਨਹੀਂ ਜਾਂਦਾ। ਬਾਕੀ ਬੈਟਰੀ ਆਪਾਂ ਚੱਕ ਲੈਂਦੇ ਨਾ, ਇਹ ਬੈਟਰਾ ਨਹੀਂ ਚੱਕਿਆ ਜਾਂਦਾ। ਤੇ ਚਾਂਦੀ ਦਾ ਸਿੱਕਾ ਬਾਈ ਜੀ ਹਰ ਕਿਸੇ ਨੂੰ ਮਿਲੂਗਾ?
ਹਾਂਜੀ, ਜਿਹੜਾ ਮਰਜ਼ੀ ਆਓ, ਪਰ MSG battery ਔਰ ਇਨਵਰਟਰ ਖਰੀਦਣ ਦੇ ਬਸ।
MSG battery ਦੇ। ਤੇ ਬਾਈ ਜੇ ਕੋਈ ਪੁਰਾਣਾ ਬੈਟਰਾ ਲੈ ਕੇ ਆਵੇ?
ਹਾਂਜੀ। ਕੋਈ ਚੱਕਰ ਨਹੀਂ, ਉਹ ਵੀ ਆਪਣੇ ਕੋਲ ਕੱਟਿਆ ਜਾਏਗਾ।
ਕੱਟੋਗੇ? ਪੱਕੀ ਗੱਲ ਆ?
ਹਾਂਜੀ, ਪੱਕੀ ਗੱਲ।
ਬਾਈ ਜੀ ਪੁਰਾਣਾ ਬੈਟਰਾ ਲੈ ਕੇ ਆਓ, ਉਹ ਵੀ ਭਰਾ ਕੱਟਣਗੇ ਤੇ 1 ਰੁਪਿਆ ਜ਼ਰੂਰ ਲਿਆਓ ਤੇ ਨਾਲ ਆਧਾਰ ਕਾਰਡ ਲਿਆਓ। ਇਹ ਬੈਟਰਾ ਬਿਨਾਂ ਬਜਾਜ ਦੇ ਖਰਚੇ ਦੇ ਬਾਈ ਜੀ ਤੁਹਾਨੂੰ ਮਿਲੇਗਾ Vermaelectronic ਵਾਲਿਆਂ ਦੇ, ਬਹਿਰੂ ਰੋਡ devigarh ਬਾਈ ਜੀ। ਆਹ ਚੈੱਕ ਕਰ ਲਓ, ਆਹ ਬੈਟਰਾ MSG ਬਾਈ ਜੀ, ਆਹ ਲਓ ਜੀ, ਆਹ ਚੈੱਕ ਕਰਾ ਦਿਓ ਇੱਕ ਵਾਰ ਬਾਈ ਜੀ, ਟੱਕਰ ਦੇ ਰਿਹਾ ਬਾਕੀ ਬੈਟਰੀਆਂ ਨੂੰ। ਆਹ ਚੈੱਕ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। devigarh ਦੇ ਵਿੱਚ ਬਹਿਰੂ ਰੋਡ ਤੇ ਸ਼ਾਪ ਆ ਬਾਈ ਜੀ, Vermaelectronic ਵਾਲਿਆਂ ਨੇ ਇਹ ਵੱਡੀ ਆਫਰ ਦਿੱਤੀ ਆ। 1 ਰੁਪਿਆ ਲਿਆਓ ਤੇ ਬੈਟਰਾ ਇਲੈਕਟ੍ਰੋਨਿਕ ਦਾ ਕੋਈ ਵੀ ਸਮਾਨ ਆਪਣੇ ਘਰ ਲੈ ਜਾਓ। 1 ਰੁਪਿਆ, ਪੱਕੀ ਗੱਲ ਆ?
ਪੱਕੀ ਗੱਲ ਜੀ, 1 ਰੁਪਏ ਲੈ ਆਓ।
ਕਿਆ ਬਾਤ ਆ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਦਿਓ ਜੀ, ਆਪਣੇ ਘਰ ਬੈਟਰਾ ਲੈ ਜਾਓ ਤੇ ਬਾਈ ਜੀ ਨਜ਼ਾਰੇ ਲਓ। ਇਹ ਜਿਹੜੀ ਬਾਈ ਜੀ ਚਾਂਦੀ ਦੇ ਸਿੱਕੇ ਦੀ ਆਫਰ ਆ, ਹਰ ਇੱਕ ਨੂੰ ਚਾਂਦੀ ਦਾ ਸਿੱਕਾ ਤਾਂ ਮਿਲੂਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ, ਲਾਈਕ ਕਰਕੇ, ਕਮੈਂਟ ਕਰਕੇ ਆਏਗਾ ਬਾਈ ਜੀ। ਚਾਂਦੀ ਦਾ ਸਿੱਕਾ ਤੇ ਨਾਲ ਬਾਈ ਜੀ ਕੂਪਨ ਫ੍ਰੀ।
ਬਿਲਕੁਲ ਫ੍ਰੀ।
MSG battery ਦੇ ਬਾਈ ਜੀ ਵੱਡੀ ਆਫਰ ਆ, ਚਾਂਦੀ ਦਾ ਸਿੱਕਾ ਆਪਣੇ ਘਰ ਲੈ ਜਾਓ, ਨਾਲ ਕੂਪਨ। ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਕਮੈਂਟ ਵੱਧ ਤੋਂ ਵੱਧ ਕਰਿਓ। ਆਹ ਦੇਖੋ ਬੈਟਰਾ ਤੇ ਸਟਾਕ ਬਾਈ ਜੀ ਕਿੰਨਾ ਗਾ?
ਸਟਾਕ ਦੀ ਤੁਸੀਂ ਤਾਂ ਇਹ ਗੱਲ ਹੀ ਨਾ ਕਰੋ, ਮੈਂ ਕਹਿ ਰਿਹਾ ਪੂਰਾ ਗੋਡਾਊਨ ਭਰਿਆ ਪਿਆ ਸਟਾਕ ਨਾਲ, ਬਿਲਕੁਲ ਫੁੱਲ ਪਿਆ, ਜਦ ਮਰਜ਼ੀ ਆਓ, ਜਦ ਮਰਜ਼ੀ ਲੈ ਜਾਓ।
ਪੱਕੀ ਗੱਲ ਆ, ਸਟਾਕ ਫੁੱਲ? ਲਓ ਬਾਈ ਜੀ, ਹੁਣ ਸਟਾਕ ਵੀ ਭਰਾਵਾਂ ਨੇ ਫੁੱਲ ਕੀਤਾ ਹੋਇਆ, ਪਿੱਛੇ ਨਾ ਰਹਿ ਜਾਓ। ਚਾਂਦੀ ਦਾ ਸਿੱਕਾ ਇੱਥੋਂ ਆ ਕੇ ਜ਼ਰੂਰ ਲੈ ਕੇ ਜਾਓ ਆਪਣੇ ਘਰ, ਵੱਡੀ ਆਫਰ।
ਤੇ MSG ਬੈਟਰਾ ਜੋ ਕਿ ਜਰਮਨ ਟੈਕਨੋਲੋਜੀ ਨਾਲ ਵੀ ਬਣਿਆ ਹੋਇਆ ਹੈ।
ਅੱਛਾ ਜੀ, ਲਓ ਜੀ MSG battery ਦੀਆਂ ਖੂਬੀਆਂ ਭਰਾ ਦੱਸ ਰਿਹਾ, ਬਾਕੀ ਇੱਥੇ ਆਓਗੇ ਪੂਰੀ ਡਿਟੇਲ ਤੁਹਾਨੂੰ ਦੱਸੀ ਜਾਊਗੀ।
ਹਾਂਜੀ।
Vermaelectronic ਵਾਲਿਆਂ ਨੇ ਵੱਡੀ ਆਫਰ ਦਿੱਤੀ ਹੈ ਬਾਈ ਜੀ ਚਾਂਦੀ ਦੇ ਸਿੱਕੇ ਦੀ। 1 ਰੁਪਿਆ ਲੈ ਕੇ ਆਓ ਤੇ ਨਾਲ ਆਧਾਰ ਕਾਰਡ ਤੇ ਆਪਣਾ ਸਮਾਨ ਘਰ ਲੈ ਕੇ ਜਾਓ।